2.5 ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਵਿੱਚ ਇੱਕ ਇੱਟ ਤੱਕ ਨਹੀਂ ਲਾਈ। ਕੰਮ ਕੀ ਕੀਤਾ? ਜਾਂ ਵਿਰੋਧੀਆਂ ਦੇ ਨਾਲ ਤੂੰ ਤੂੰ ਮੈਂ ਮੈਂ, ਜਾਂ ਗੱਡੀ ਦੀ ਛੱਤ ਤੇ ਚੜ੍ਹ ਕੇ ਗਾਣੇ ਲਾ ਕੇ ਨੱਚੇ ਨੇ। ਕਿ ਜਿਹੜੇ 92 MLA ਜਿੱਤੇ ਨੇ, ਉਹਨਾਂ 'ਚ ਤੁਹਾਡੇ ਵਰਗੇ ਇੱਕ ਦੋ ਬੰਦੇ ਹੈਗੇ ਨੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ। ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹੁਣ ਮੂਹਰੇ ਲੱਗੋ। bhagwant mann ਸਾਹਿਬ ਦਾ, aamaadmiparty ਦਾ ਤੇ ਜਿਹੜੇ ਦਿੱਲੀਓਂ ਲਾਲਾ ਜੀ, ਜਿਨ੍ਹਾਂ ਨੇ ਸਾਰਾ ਪੰਜਾਬ ਦਾ ਰੈਵਨਿਊ ਇਕੱਠਾ ਕੀਤਾ ਤੇ ਆਪਣੇ ਆਪ ਨੂੰ ਨੈਸ਼ਨਲ ਲੀਡਰ ਬਣਾਉਣ ਤੇ ਖਰਚਤਾ, ਇਹ ਪੰਜਾਬ ਉਹਦਾ ਭੁਗਤ ਭੋਗੀ ਹੈ, ਤੁਹਾਡੀਆਂ ਮਾੜੀਆਂ ਕਾਰਗੁਜ਼ਾਰੀਆਂ ਦਾ ਭੁਗਤ ਭੋਗੀ। ਅੱਜ ਲੁਧਿਆਣਾ ਤੋਂ aamaadmiparty ਦੇ ਵਿਧਾਇਕ ਗੋਗੀ ਸਾਹਿਬ ਨੇ ਆਪਣੀ ਸਰਕਾਰ ਦਾ ਔਰ ਮੁੱਖ ਮੰਤਰੀ bhagwant mann ਸਾਹਿਬ ਦਾ ਝੂਠਾ ਤੇ ਫਰੇਬ ਦਾ ਚਿਹਰਾ ਲੋਕਾਂ ਦੇ ਸਾਹਮਣੇ ਨੰਗਾ ਕਰਤਾ। 2.5 ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਵਿੱਚ ਇੱਕ ਇੱਟ ਤੱਕ ਨਹੀਂ ਲਾਈ। ਕੰਮ ਕੀ ਕੀਤਾ? ਜਾਂ ਵਿਰੋਧੀਆਂ ਦੇ ਨਾਲ ਤੂੰ ਤੂੰ ਮੈਂ ਮੈਂ, ਜਾਂ ਗੱਡੀ ਦੀ ਛੱਤ ਤੇ ਚੜ੍ਹ ਕੇ ਗਾਣੇ ਲਾ ਕੇ ਨੱਚੇ ਨੇ। ਇਨਫਰਾਸਟ੍ਰਕਚਰ ਪੰਜਾਬ ਦਾ ਉੱਥੇ ਹੀ ਖੜਾ ਜਿੱਥੇ Shiromani Akali Dal ਦੀ ਸਰਕਾਰ ਨੇ 2017 'ਚ ਛੱਡਿਆ ਸੀ। ਉਸ ਤੋਂ ਅੱਗੇ ਪੰਜਾਬ ਦੇ ਵਿੱਚ ਇੱਕ ਇੱਟ ਵੀ ਕਿਤੇ ਨਹੀਂ ਲੱਗੀ। ਕਾਂਗਰਸ ਨੇ ਵੀ 5 ਸਾਲ ਗੱਲਾਂ ਮਾਰ ਕੇ ਗੁਜ਼ਾਰੇ। ਗੋਗੀ ਸਾਹਿਬ, ਤੁਸੀਂ ਇਹ ਸਾਬਤ ਕਰਤਾ ਕਿ ਜਿਹੜੇ 92 MLA ਜਿੱਤੇ ਨੇ, ਉਹਨਾਂ 'ਚ ਤੁਹਾਡੇ ਵਰਗੇ ਇੱਕ ਦੋ ਬੰਦੇ ਹੈਗੇ ਨੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ। ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹੁਣ ਮੂਹਰੇ ਲੱਗੋ ਔਰ ਬਾਕੀ ਵੀ ਪੰਜਾਬ ਦੇ ਵਿੱਚ ਜਿਹੜੇ ਝੂਠੇ ਨੀਂਹ ਪੱਥਰ ਰੱਖੇ ਨੇ ਕਿ ਜੀ ਇੰਨੇ ਸੌ ਕਰੋੜ ਦਾ ਪ੍ਰੋਜੈਕਟ ਆ ਰਿਹਾ, ਭਗਵੰਤ ਮਾਨ ਸਾਹਿਬ ਕਦੇ ਗੱਡੀ ਲੈ ਕੇ ਉੱਥੇ ਨੀਂਹ ਪੱਥਰ ਰੱਖੇ ਆਉਂਦੇ ਨੇ, ਕਦੇ ਉੱਥੇ, ਇਹ ਜਿੰਨਾ ਝੂਠ ਤੇ ਫਰੇਬ ਦਾ ਨੀਂਹ ਪੱਥਰ ਇਹ ਮੁੱਖ ਮੰਤਰੀ bhagwant mann ਨੇ ਰੱਖਿਆ, ਪੱਟ ਕੇ ਸਿੱਟ ਦਿਓ। ਔਰ ਮੇਰੀ ਬਾਕੀ MLA ਸਾਹਿਬਾਨਾਂ ਨੂੰ ਵੀ ਬੇਨਤੀ ਹੈ ਕਿ 2.5 ਸਾਲ ਨਿਕਲ ਗਏ ਨੇ ਤੇ 2.5 ਸਾਲ ਹੀ ਰਹਿ ਗਏ ਨੇ ਤੇ ਲੋਕਾਂ ਨੇ ਹੁਣ ਹਿਸਾਬ ਮੰਗਣਾ ਹੈ ਤੇ MLA ਕੋਲੇ ਕੋਈ ਜਵਾਬ ਹੈ ਨਹੀਂ, ਕਿਉਂਕਿ ਝੂਠ ਮਾਰ ਕੇ ਇਹ ਸਰਕਾਰ ਬਣਾਈ ਸੀ, ਲੋਕਾਂ ਨਾਲ ਲੰਬੇ ਚੌੜੇ ਵਾਅਦੇ ਕੀਤੇ ਸੀ ਤੇ ਅੱਜ ਹਾਲਾਤ ਕੀ ਨੇ ਪੰਜਾਬ ਦੇ? ਇੰਡਸਟਰੀ ਤਾਂ ਸਾਰੀ ਪੰਜਾਬ ਤੋਂ ਬਾਹਰ ਭੱਜੀ ਜਾ ਰਹੀ ਹੈ। ਪੰਜਾਬ ਦੇ ਵਿੱਚ ਕੋਈ ਇਨਵੈਸਟਮੈਂਟ ਨਹੀਂ ਆ ਰਹੀ। NHAI ਆਪਣੇ ਪ੍ਰੋਜੈਕਟ ਕੱਢ ਕੇ ਲੈ ਕੇ ਜਾ ਰਹੀ ਹੈ। ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਨਸ਼ੇ 'ਚ ਸਾਡੀ ਜਵਾਨੀ ਗਰਕ ਰਹੀ ਹੈ। ਗੈਂਗਸਟਰਾਂ ਦਾ ਰਾਜ ਹੈ। ਉਹ ਆਪਣੀਆਂ ਇੰਟਰਵਿਊਆਂ ਪੁਲਿਸ ਦੀ ਕਸਟਡੀ 'ਚੋਂ ਦੇ ਰਹੇ ਨੇ। ਇਹ ਸੂਬੇ ਦੇ ਹਾਲਾਤ ਨੇ। ਔਰ ਇਸ ਤੋਂ ਅੱਗੇ ਵੀ ਹੁਣ ਤਾਂ NGT ਨੇ ਵੀ ਕਹਿਤਾ, 1023 ਕਰੋੜ ਦਾ ਜੁਰਮਾਨਾ ਅੱਜ ਠੋਕਿਆ। ਕਹਿੰਦੇ ਪੰਜਾਬ ਦੇ ਵਿੱਚ ਗੰਦਗੀ ਹੈ, ਕੂੜੇ ਦੇ ਢੇਰ ਲੱਗੇ ਪਏ ਨੇ। ਆ ਨੀਂਹ ਪੱਥਰਾਂ ਤੋਂ ਕੀ ਕਰਾਉਣਾ? ਤੁਹਾਡੇ ਤੋਂ ਤਾਂ ਪੰਜਾਬ ਦਾ ਜਿਹੜਾ ਪੁਰਾਣਾ ਇਨਫਰਾਸਟ੍ਰਕਚਰ ਬਣਿਆ, ਤੁਹਾਡੇ ਤੋਂ ਤਾਂ ਉਹਦੀ ਸਫਾਈ ਨਹੀਂ ਹੋ ਰਹੀ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਹੁਣ ਪੰਜਾਬ ਤੁਹਾਡੇ ਤੋਂ ਜਵਾਬ ਮੰਗਦਾ ਹੈ। ਐਡੀ ਮਾੜੀ ਕਾਰਗੁਜ਼ਾਰੀ ਪੰਜਾਬ ਨੇ ਕਿਸੇ ਮੁੱਖ ਮੰਤਰੀ ਦੀ ਨਹੀਂ ਦੇਖੀ। ਇਹ ਫੇਲੀਅਰ ਹੈ ਭਗਵੰਤ ਮਾਨ ਸਾਹਿਬ ਦਾ, aamaadmiparty ਦਾ ਤੇ ਜਿਹੜੇ ਦਿੱਲੀਓਂ ਲਾਲਾ ਜੀ, ਜਿਨ੍ਹਾਂ ਨੇ ਸਾਰਾ ਪੰਜਾਬ ਦਾ ਰੈਵਨਿਊ ਇਕੱਠਾ ਕੀਤਾ ਤੇ ਆਪਣੇ ਆਪ ਨੂੰ ਨੈਸ਼ਨਲ ਲੀਡਰ ਬਣਾਉਣ ਤੇ ਖਰਚਤਾ, ਇਹ ਪੰਜਾਬ ਉਹਦਾ ਭੁਗਤ ਭੋਗੀ ਹੈ, ਤੁਹਾਡੀਆਂ ਮਾੜੀਆਂ ਕਾਰਗੁਜ਼ਾਰੀਆਂ ਦਾ ਭੁਗਤ ਭੋਗੀ।